ਅੱਜ ਦੀ ਵੀਡੀਓ ਤੁਹਾਡੇ ਵਾਸਤੇ ਬਹੁਤ ਹੀ ਜ਼ਿਆਦਾ ਖਾਸ ਹੈ। ਜੇ ਤੁਹਾਡੇ ਵੀ ਘਰ ਦੇ ਵਿੱਚ ਕੋਈ ਨਾ ਕੋਈ ਕਲੇਸ਼ ਰਹਿੰਦੀ ਆ ਤੇ ਸਿਮਰਨ ਕੀਤਾ ਨਹੀਂ ਜਾਂਦਾ, ਤਾਂ ਆਪਾਂ ਕੀ ਕਰ ਸਕਦੇ ਹਾਂ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਨੂੰ ਅਮਨ ਜੀ ਕਮੈਂਟ ਕਰਦੇ ਆ। ਉਹ ਆਪਾਂ ਨੂੰ ਜੋ ਕਮੈਂਟ ਕਰਦੇ ਆ, ਕਹਿੰਦੇ ਵਾਹਿਗੁਰੂ ਜੀ ਪਲੀਜ਼ ਘਰ ਦੇ ਵਿੱਚ ਜੋ ਕਲੇਸ਼ ਹੁੰਦੀ ਆ, ਕਲੇਸ਼ ਵੀ ਕਿਹਦੇ ਵੱਲੋਂ ਹੋ ਰਹੀ ਆ? ਜੀਵਨ ਸਾਥੀ ਦੇ ਵੱਲੋਂ ਹੋ ਰਹੀ ਆ। ਕਹਿੰਦੇ ਇਸ ਤੋਂ ਆਪਾਂ ਕਿਵੇਂ ਬਚ ਕੇ ਸਿਮਰਨ ਕਰ ਸਕਦੇ ਆ, ਪਲੀਜ਼ ਰਾਹ ਦਿਖਾਓ। ਵਾਹਿਗੁਰੂ ਜੀ, ਜਿੰਨਾ ਵੀ ਦੁੱਖ ਆ ਜਾਵੇ, ਜਿੰਨਾ ਵੀ ਕਲੇਸ਼ ਪੈ ਜਾਵੇ, ਆਪਾਂ ਓਨਾ ਹੀ ਮਾਲਕ ਦੇ ਵੱਲ ਜਲਦੀ ਜੁੜ ਸਕਦੇ ਹਾਂ। ਮਹਾਰਾਜ ਕੀ ਕਹਿੰਦੇ ਆ? ਦੁੱਖ ਦਾਰੂ ਸੁੱਖ ਰੋਗ ਭਇਆ। ਦੁੱਖ ਸਾਡੇ ਵਾਸਤੇ ਦਾਰੂ ਬਣਨਾ ਚਾਹੀਦਾ। ਹੁਣ ਤੁਸੀਂ ਇਸ ਕੰਡੀਸ਼ਨ ਦੇ ਵਿੱਚ ਦੁਖੀ ਆ ਕਿ ਘਰ ਦੇ ਵਿੱਚ ਕਲੇਸ਼ ਆ, ਤਾਂ ਹੀ ਤੁਹਾਡੇ ਮਨ ਦੇ ਵਿੱਚ ਆ ਰਿਹਾ ਕਿ ਆਪਾਂ ਸਿਮਰਨ ਦੇ ਨਾਲ ਕਿਵੇਂ ਜੁੜੀਏ। ਮਹਾਰਾਜ ਕਹਿੰਦੇ ਸੁੱਖ ਰੋਗ ਭਇਆ। ਜਦੋਂ ਕਹਿੰਦੇ ਅਸੀਂ ਸੁਖੀ ਹੋ ਗਏ, ਫਿਰ ਅਸੀਂ ਰੋਗੀ ਬਣ ਜਾਂਦੇ ਹਾਂ। ਰੋਗੀ ਕਿਹੜੇ? ਮਾਨਸਿਕ ਰੋਗੀ। ਮਾਲਕ ਨੂੰ ਚੇਤੇ ਕਰਨਾ ਆਪਾਂ ਛੱਡ ਦਿੰਦੇ ਹਾਂ। ਸੋ ਸਾਡੇ ਕੋਲ ਬਹੁਤ ਵਧੀਆ ਮੌਕਾ ਆ ਕਿ ਜੇ ਅਸੀਂ ਦੁੱਖ ਦੇ ਵਿੱਚ ਆ, ਕਲੇਸ਼ ਦੇ ਵਿੱਚ ਆ, ਤਾਂ ਆਪਾਂ ਉਸ ਮਾਲਕ ਦੇ ਨਾਲ ਜੁੜ ਸਕਦੇ ਹਾਂ। ਕਿਉਂਕਿ ਜਿਹੜਾ ਇੱਕ ਜੀਵਨ ਸਾਥੀ ਆ ਜਾਂ ਜਿੰਨਾ ਵੀ ਮੋਹ ਤੇ ਪ੍ਰੇਮ ਆ, ਇਹਦੇ ਮਗਰ ਲੱਗ ਕੇ ਹੀ ਜੀਵ ਨੂੰ ਇੱਦਾਂ ਲੱਗਦਾ ਕਿ ਬਸ ਆਹ ਸੰਸਾਰ ਹੀ ਸਾਰਾ ਕੁਝ ਆ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਜਿੰਨੇ ਵੀ ਨੇ, ਇਹ ਸਾਨੂੰ ਮਾਲਕ ਤੋਂ ਤੋੜ ਕੇ ਰੱਖਦੇ ਨੇ। ਹੁਣ ਜੇ ਅਸੀਂ ਥੋੜ੍ਹਾ ਜਿਹਾ ਸੰਸਾਰ ਵੱਲੋਂ ਵਿਰਾਗ ਧਾਰ ਲਿਆ, ਹੁਣ ਵਿਰਾਗ ਹੀ ਧਾਰਿਆ ਆ, ਆਪਾਂ ਨੂੰ ਕੁਛ ਵੀ ਚੰਗਾ ਨਹੀਂ ਲੱਗਦਾ, ਆਪਾਂ ਨੂੰ ਆਪਣਾ ਜੀਵਨ ਸਾਥੀ ਵੀ ਚੰਗਾ ਨਹੀਂ ਲੱਗਦਾ। ਪਰ ਹੁਣ ਸਮੱਸਿਆ ਇਹ ਵੀ ਆ ਕਿ ਇੰਨੇ ਕਲੇਸ਼ ਦੇ ਵਿੱਚ ਸਿਮਰਨ ਕਿਵੇਂ ਕਰੀਏ, ਕੀ ਆਪਾਂ ਕਰ ਸਕਦੇ ਹਾਂ? ਕਰਨਾ ਆਪਾਂ ਕੀ ਆ? ਚਾਹੇ ਜਿੱਦਾਂ ਦਾ ਮਰਜ਼ੀ ਕਲੇਸ਼ ਪੈਂਦਾ ਹੋਵੇ, ਇੱਕ ਜਗ੍ਹਾ ਕਿਨਾਰੇ 'ਤੇ ਬੈਠ ਕੇ ਨਾ, ਕਿਸੇ ਕਮਰੇ ਦੇ ਵਿੱਚ ਬੈਠ ਕੇ ਆਪਾਂ ਆਵਾਜ਼ਾਂ ਲਗਾਉਣੀਆਂ ਹੀ ਆ, ਚਾਹੇ ਕੋਈ ਸੁਣੇ ਚਾਹੇ ਨਾ ਸੁਣੇ। ਪਰ ਗੁਰੂ ਜੀ ਕਹਿੰਦੇ ਜੋ ਵੀ ਤੁਸੀਂ ਆਵਾਜ਼ ਮਾਰੋਗੇ, ਜੋ ਵੀ ਮਨ ਦੇ ਵਿੱਚ ਆਪਾਂ ਧਾਰਾਂਗੇ, ਉਹ ਹੋਰ ਕੋਈ ਸੁਣੇ ਨਾ ਸੁਣੇ, ਸਾਡਾ ਪਿਤਾ ਅਕਾਲ ਪੁਰਖ ਵਾਹਿਗੁਰੂ ਜ਼ਰੂਰ ਸੁਣਦਾ ਹੈ। ਇਹ ਮਨ ਦੇ ਵਿੱਚ ਆਪਾਂ ਧਾਰਨਾ ਰੱਖਣੀ ਹੈ ਕਿ ਸਾਨੂੰ ਉਹ ਸੁਣ ਰਿਹਾ ਆ। ਤੇ ਜਦੋਂ ਸਿਮਰਨ ਕਰਦੇ ਕਰਦੇ ਵਿਚਾਰ ਰਹਿਤ ਹੋ ਗਏ, ਉਦੋਂ ਸਿੱਧੀ ਮਾਲਕ ਨੂੰ ਬੇਨਤੀ ਕਰਨੀ ਆ ਕਿ ਸਾਨੂੰ ਇਸ ਕਲੇਸ਼ ਦੇ ਵਿੱਚੋਂ ਕੱਢੋ। ਇਸ ਕਲੇਸ਼ ਦੇ ਵਿੱਚੋਂ ਅਕਾਲ ਪੁਰਖ ਵਾਹਿਗੁਰੂ ਜੀ ਤੋਂ ਇਲਾਵਾ ਹੋਰ ਕੋਈ ਵੀ ਕੱਢ ਨਹੀਂ ਸਕਦਾ। ਜੇ ਕੋਈ ਸੰਸਾਰ ਦੇ ਉੱਤੇ ਦਾਅਵਾ ਕਰਦਾ ਹੈ ਕਿ ਮੈਂ ਕੱਢ ਦਊਂ, ਇੱਦਾਂ ਦੇ ਬੰਦੇ ਕੋਲੋਂ, ਇੱਦਾਂ ਦੇ ਝੂਠੇ ਇਨਸਾਨਾਂ ਦੇ ਕੋਲੋਂ ਆਪਣਾ ਪਿੱਛਾ ਛੁਡਾ ਲਓ, ਉਹ ਤੁਹਾਨੂੰ ਸੰਸਾਰ ਪੱਖੋਂ ਠੱਗ ਲੈਣਗੇ। ਸੋ ਆਪਾਂ ਅਜਿਹੇ ਠੱਗਾਂ ਤੋਂ ਵੀ ਬਚਣਾ ਆ, ਸਿਰਫ ਗੁਰਬਾਣੀ ਤੇ ਅਕਾਲ ਪੁਰਖ ਵਾਹਿਗੁਰੂ ਜੀ ਤੇ ਆਸ ਰੱਖਣੀ ਆ। ਆਸ ਵੀ ਕਾਹਦੀ ਰੱਖਣੀ ਆ? ਕਿ ਸਾਡੇ ਕੋਲੋਂ ਉਹ ਸਿਮਰਨ ਕਰਵਾ ਲਵੇ। ਆਪਾਂ ਬੇਨਤੀ ਕਰਨੀ ਆ। ਜਦੋਂ ਵਿਚਾਰ ਰਹਿਤ ਹੋਏ, ਸਵਾਸਾਂ ਨੂੰ ਥੋੜ੍ਹਾ ਜਿਹਾ ਨੱਕ ਦੀ ਨੋਕ 'ਤੇ ਜਿਹੜਾ ਉੱਪਰ ਜਿੱਥੇ ਜੜ੍ਹ ਆਉਂਦੀ ਆ, ਜਿੱਥੇ ਆਪਣੀਆਂ ਤਿੰਨ ਨਾੜੀਆਂ ਦਾ ਸੰਗਮ ਹੁੰਦਾ, ਇੱਥੇ ਥੋੜ੍ਹਾ ਜਿਹਾ ਸਵਾਸ ਰੋਕ ਕੇ ਮਾਲਕ ਨੂੰ ਬੇਨਤੀ ਕਰਨੀ ਆ, ਵਿਚਾਰ ਰਹਿਤ ਹੋ ਕੇ, ਸਾਨੂੰ ਉਸ ਸਮੇਂ ਕੋਈ ਸੰਸਾਰ ਦਾ ਵਿਚਾਰ ਨਾ ਆਵੇ। ਸੋ ਇਸ ਕੰਡੀਸ਼ਨ ਦੇ ਵਿੱਚੋਂ ਤਾਂ ਮਾਲਕ ਹੀ ਕੱਢ ਸਕਦੇ ਆ, ਹੋਰ ਕਿਸੇ ਦੇ ਵਿੱਚ ਕੋਈ ਹਿੰਮਤ ਨਹੀਂ ਹੈ। ਆਪਾਂ ਬਾਣੀ ਪੜ੍ਹਨੀ ਆ, ਗੁਰੂ ਦੇ ਲੜ ਲੱਗਣਾ ਆ। ਬਾਕੀ ਵਾਹਿਗੁਰੂ ਦੇਖੋ, ਮਾਲਕ ਨੂੰ ਸਭ ਪਤਾ ਆ ਕਿ ਕੌਣ ਜੀਵ ਕਿਸ ਸਮੇਂ ਕਿੰਨਾ ਪਰੇਸ਼ਾਨ ਆ। ਇੱਕ ਸਮਾਂ ਆਵੇਗਾ ਕਿ ਸਭ ਕੁਝ ਬਦਲ ਜਾਵੇਗਾ, ਹਜੇ ਉਹ ਸਮਾਂ ਨਹੀਂ ਹੈ। ਅਤੇ ਆਪਾਂ ਮਾਲਕ ਨੂੰ ਬੇਨਤੀ ਕਰਕੇ ਉਹ ਸਮਾਂ ਲੈ ਕੇ ਆਉਣਾ ਆ ਕਿ ਵਾਹਿਗੁਰੂ ਜੀ, ਕਲੇਸ਼ ਦੇ ਵਿੱਚ ਸਿਮਰਨ ਕੀਤਾ ਨਹੀਂ ਜਾਂਦਾ, ਆਪ ਕਿਰਪਾ ਕਰੋ। ਪਰ ਇਸ ਤੋਂ ਅੱਗੇ ਇੱਕ ਬਹੁਤ ਵੱਡੀ ਰੁਕਾਵਟ ਵੀ ਆਉਂਦੀ ਆ ਕਿ ਜਦੋਂ ਆਪਾਂ ਇਸ ਦੁੱਖ ਦੇ ਵਿੱਚੋਂ ਨਿਕਲ ਗਏ, ਸੁਖੀ ਹੋ ਗਏ, ਫਿਰ ਸੁੱਖ ਦੇ ਵਿੱਚ ਆਪਾਂ ਮਾਲਕ ਨੂੰ ਜਿਹੜਾ ਯਾਦ ਕਰਨਾ ਹੈ ਨਾ, ਉਹ ਛੁੱਟ ਜਾਂਦਾ। ਕਿਉਂਕਿ ਸੁੱਖ ਕੀ ਆ, ਇੱਕ ਮਾਇਆ ਦਾ ਹੀ ਸੰਸਾਰ ਦੇ ਵਿੱਚ ਚੱਕਰ ਆ। ਇੱਕ ਮਾਨਸਿਕ ਸੁੱਖ ਆ, ਉਹ ਨਾਮ ਨੂੰ ਸੁਣ ਸੁਣ ਕੇ ਆਉਂਦਾ ਹੈ, ਉਹ ਤਾਂ ਸਦੀਵੀ ਰਹਿੰਦਾ ਆ। ਜਿਹੜਾ ਇੱਧਰਲਾ ਸੁੱਖ ਆ, ਜੇ ਇੱਧਰਲਾ ਸੁੱਖ ਸਾਨੂੰ ਮਿਲਣਾ ਸ਼ੁਰੂ ਹੋ ਜਾਵੇ, ਫਿਰ ਵਾਹਿਗੁਰੂ ਮਾਲਕ ਵਿਸਰ ਜਾਂਦੇ ਆ। ਸੋ ਕੋਸ਼ਿਸ਼ ਕਰਨੀ ਆ ਕਿ ਸਾਡੀ ਰਸਨਾ ਹਰ ਸਮੇਂ ਵਾਹਿਗੁਰੂ ਵਾਹਿਗੁਰੂ ਕਰਦੀ ਰਹੇ, ਤਾਂ ਜੋ ਮਾਲਕ ਦੀ ਯਾਦ ਬਣੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।